ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਮਾਰਨਿੰਗ ਇੱਕ ਵੀਡੀਓ ਪਾਈ ਸੀ ਜਿਹਦੇ ਵਿੱਚ ਚਮਚੇ ਕੜਛੀਆਂ ਦੀ ਗੱਲ ਕੀਤੀ ਸੀ। ਸੋ ਮੈਂ ਤੁਹਾਨੂੰ ਕਿਹਾ ਸੀ ਪੂਰੀ ਡਿਟੇਲ ਦੇ ਵਿੱਚ ਵੀਡੀਓ ਆ ਜਿਹੜੀ ਉਹ ਆਪਾਂ ਸ਼ਾਮ ਨੂੰ ਪਾਵਾਂਗੇ। ਸਭ ਤੋਂ ਪਹਿਲਾਂ ਮੇਰੀ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਿਆ ਜੇ ਤੇ ਕੁਛ ਇਸ ਵੀਡੀਓ 'ਚ ਸਵਾਲ ਨੇ, ਜਿਨ੍ਹਾਂ ਨੂੰ ਇਹਦੇ ਜਵਾਬ ਪਤਾ ਹੋਏ ਉਹ ਜਵਾਬ ਵੀ ਦੇਣ ਦੀ ਕੋਸ਼ਿਸ਼ ਜ਼ਰੂਰ ਕਰਿਆ ਜੇ। ਦੇਖੋ, ਅਸੀਂ ਇਹਨਾਂ ਦਿਨਾਂ ਦੀਆਂ ਸਾਡੀਆਂ ਘਟਨਾਵਾਂ, ਇੱਕ ਸਰਪੰਚ ਨੌਜਵਾਨ ਮੁੰਡਾ ਆਪਣੇ ਆਪ ਨੂੰ ਗੋਲੀ ਮਾਰ ਕੇ ਮਰ ਜਾਂਦਾ ਇੱਕ ਵਿਧਾਇਕ ਦੇ ਕਾਰਨ, ਫੌਜਾ ਸਿੰਘ ਸਲਾਰੀਏ ਦੇ ਕਾਰਨ। ਕਾਰਨ ਕੀ ਸੀ? ਖੁੱਲ੍ਹ ਕੇ ਬੱਚੇ ਨੂੰ ਕੰਮ ਨਹੀਂ ਸੀ ਕਰਨ ਦਿੱਤਾ ਜਾ ਰਿਹਾ ਤੇ ਸਰਪੰਚੀ ਵੀ ਡਿਮਾਂਡਾਂ ਤੇ ਮਿਲੀ। ਪੈਸਾ ਭਰ ਕੇ ਉਸ ਨੌਜਵਾਨ ਨੇ ਸਰਪੰਚੀ ਲਈ। ਸੋ ਇਸੇ ਤਰ੍ਹਾਂ ਮਾਂ ਦਾ ਪੁੱਤ ਇੱਕ ਬਾਰਡਰ ਤੇ ਸ਼ਹੀਦ ਹੋ ਜਾਂਦਾ ਫਰੀਦਕੋਟ ਦਾ। ਮਾਂ ਅੱਜ ਵੀ ਜਿਹੜੀਆਂ ਅਸਥੀਆਂ ਘਰ ਦੇ ਵਿੱਚ ਰੱਖੀ ਬੈਠੀ ਆ ਉਹਨੂੰ ਸ਼ਹੀਦੀ ਦਰਜਾ ਦਿਵਾਉਣ ਦੇ ਲਈ। ਸੋ ਗੱਲ ਹੁਣ ਚਮਚੇ ਕੜਛੀਆਂ ਤੇ ਤੇ ਪਤੀਲਿਆਂ ਤੱਕ ਪਹੁੰਚਣੀ ਪਹੁੰਚਣੀ ਆ। ਪੰਜਾਬ ਦੇ ਹਰ ਮੁੱਦੇ ਦੀ ਆਪਾਂ ਗੱਲ ਕੀਤੀ ਆ, ਬੇਡਰ ਬੇਝਿਜਕ ਹੋ ਕੇ ਕੀਤੀ ਆ। ਜਿਹੜਾ ਸਾਡੇ ਸਮਾਜ ਨੂੰ ਘੁਣ ਵਾਂਗੂ ਖਾਊਗਾ, ਉਹਦੇ ਤੇ ਅਸੀਂ ਬੋਲਣਾ ਤੇ ਬੋਲਦੇ ਰਵਾਂਗੇ। ਨਾ ਤਾਂ ਅਸੀਂ ਇਸ ਗੱਲ ਲਈ ਕਿਸੇ ਤੋਂ ਡਰੇ ਆ, ਨਾ ਡਰਨ ਦੀ ਸਾਨੂੰ ਲੋੜ ਆ। ਸਰਕਾਰਾਂ ਸਾਡੇ ਦੁਆਰਾ ਹੀ ਚੁਣੀਆਂ ਜਾਂਦੀਆਂ। ਸਰਕਾਰਾਂ ਕੌਣ ਲੋਕ ਬਣਾਉਂਦੇ ਆ? ਸਾਡੇ ਵਰਗੇ ਲੋਕ ਹੀ ਆਪਣੀ ਵੋਟ ਦੇ ਕੇ ਸਰਕਾਰਾਂ ਨੂੰ ਬਣਾਉਂਦੇ ਆ। ਜੇ ਅਸੀਂ ਸਰਕਾਰਾਂ ਬਣਾਉਣ ਦਾ ਦਮ ਰੱਖਦੇ ਤੇ ਅਸੀਂ ਸਵਾਲ ਕਰਨ ਦਾ ਵੀ ਸਾਡਾ ਰਾਈਟਸ ਆ, ਅਸੀਂ ਸਵਾਲ ਕਰ ਸਕਦੇ ਹਾਂ। ਸੋ ਪਿਛਲੇ ਦਿਨੀਂ ਇੱਕ ਪੋਸਟ ਪਾਈ ਸੀ ਆਪਾਂ ਸਰਕਾਰਾਂ ਦੇ ਉੱਤੇ, ਕੁਝ ਸਵਾਲ ਕੀਤੇ ਗਏ ਸੀ ਮਾਨ ਸਾਹਿਬ ਦੇ ਉੱਤੇ। ਕੱਲੀ ਮੈਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਨਹੀਂ ਕਹਿੰਦੀ, ਸਮੇਂ-ਸਮੇਂ ਤੇ ਜਿਹੜੀਆਂ ਵੀ ਸਰਕਾਰਾਂ ਆਈਆਂ, ਜਿਹੜੀਆਂ ਸਰਕਾਰਾਂ ਨੇ ਜੋ ਗਲਤੀਆਂ ਕੀਤੀਆਂ, ਉਹਨਾਂ ਦੇ ਖਿਲਾਫ ਆਪਾਂ ਬੋਲੇ ਆ। ਤੇ ਭਲੀ ਭਾਂਤ ਆਪਾਂ ਸਾਰੇ ਜਾਣੂ ਵੀ ਆ ਵੀ ਇਹਨਾਂ ਦੇ ਉੱਤੇ ਕੁਛ ਨਾ ਕੁਛ ਫ੍ਰੀ ਦੇ ਚਮਚੇ ਜਿਹੜੇ ਸਰਕਾਰਾਂ ਦੇ ਬਹਾਏ ਹੁੰਦੇ ਆ। ਅੱਜ ਪਹਿਲੇ ਸਵਾਲ ਤਾਂ ਉਹਨਾਂ ਚਮਚਿਆਂ ਨੂੰ ਆ। ਸੂਝਵਾਨ ਬੁੱਧੀਜੀਵੀ ਜੇ ਇਹਦਾ ਜਵਾਬ ਦੇ ਸਕਦੇ ਆ ਤਾਂ ਉਹਨਾਂ ਅੱਗੇ ਰਿਕੁਐਸਟ ਆ ਕਿ ਜ਼ਰੂਰ ਦਿਆ ਜੇ। ਹੋ ਸਕਦਾ ਸਰਵ ਕਲਾ ਸੰਪੂਰਨ ਕੋਈ ਵੀ ਇਨਸਾਨ ਨਹੀਂ ਹੋ ਸਕਦਾ। ਹੋ ਸਕਦਾ ਮੈਨੂੰ ਸਮਝਣ 'ਚ ਭੁਲੇਖਾ ਲੱਗਾ ਹੋਵੇ, ਤੁਹਾਡੇ ਸਵਾਲਾਂ ਦੇ ਜਵਾਬਾਂ ਨਾਲ ਮੈਂ ਵੀ ਸਮਝ ਸਕਦੀ ਹਾਂ, ਹੈ ਨਾ? ਦੇਖੋ, ਜਦੋਂ ਪਿੰਡ ਦੇ ਵਿੱਚ ਧੜੇਬਾਜ਼ੀਆਂ ਕੌਣ ਬਣਾਉਂਦਾ? ਸਾਡੇ ਲੀਡਰ। ਧੜੇਬਾਜ਼ੀਆਂ ਦੀਆਂ ਦੁਸ਼ਮਣੀਆਂ ਕੌਣ ਪਵਾਉਂਦਾ? ਸਾਡੇ ਲੀਡਰ। ਜਦੋਂ ਉਹ ਧੜੇਬਾਜ਼ੀਆਂ 'ਚ ਵੰਡੇ ਜਾਂਦੇ ਆ, ਪਿੰਡਾਂ ਦੇ ਵਿੱਚ ਇਲੈਕਸ਼ਨਾਂ ਦੌਰਾਨ ਲੜਾਈਆਂ ਵੀ ਹੁੰਦੀਆਂ ਨੇ, ਬੜਾ ਕੁਛ ਹੁੰਦਾ, ਭਰਾ ਭਰਾ ਦਾ ਵੈਰੀ ਬਣ ਕੇ ਖੜ੍ਹ ਜਾਂਦਾ, ਅੱਜ ਦੇ ਜੋ ਹਾਲਾਤ ਨੇ। ਸੋ ਕਈ ਸਾਡੇ ਪਿੰਡਾਂ ਦੇ ਵਿੱਚ ਇਹੋ ਜਿਹੇ ਘੜੰਮ ਚੌਧਰੀ ਆ, ਚਮਚੇ ਕੜਛੀਆਂ, ਜਿਨ੍ਹਾਂ ਨੂੰ ਇਹ ਪਤਾ ਹੀ ਨਹੀਂ ਪਿੰਡ ਦੀ ਡਿਵੈਲਪਮੈਂਟ ਕਿਵੇਂ ਕਰਨੀ ਆ। ਸਾਰਿਆਂ ਨੂੰ ਨਹੀਂ ਮੈਂ ਕਹਿ ਰਹੀ, ਮੈਂ ਸਿਰਫ ਉਹ ਜਿਹੜੇ ਚਾਰ ਪੰਜ ਇੱਕ ਇੱਕ ਪਿੰਡ 'ਚ ਮਸ਼ਹੂਰ ਹੁੰਦੇ ਆ, ਉਹਨਾਂ ਦੀ ਗੱਲ ਕਰਦੀ ਆ। ਉਹ ਕੀ ਕਰਦੇ ਆ? ਉਹਨਾਂ ਦਾ ਕੰਮ ਸਿਰਫ ਇੱਕ ਹੀ ਆ, ਪਿੰਡ ਦੇ ਵਿੱਚ ਅੱਗ ਪਾ ਕੇ ਰੱਖਣਾ ਪਿੰਡ ਦੇ ਵਿੱਚ ਏਕਾ ਨਾ ਰਹਿਣ ਦੇਣਾ। ਤੇ ਜਦੋਂ ਸਰਕਾਰਾਂ ਦੇ ਖਿਲਾਫ ਬੋਲਦੇ ਜਿਹੜੇ ਲੀਡਰ, ਹੁਣ ਬਈ ਜਿਹੜੇ ਲੀਡਰ ਵਾਅਦੇ ਕਰਕੇ ਮੁੱਕਰੇ ਨੇ, ਜਿਹੜੇ ਲੀਡਰ ਜਨਤਾ ਦੀ ਗੱਲ ਨਹੀਂ ਸੁਣਦੇ, ਉਹਨਾਂ ਲੀਡਰਾਂ ਨੂੰ ਸਵਾਲ ਕਰਾਂਗੇ ਅਸੀਂ ਤਾਂ। ਅਸੀਂ ਨਾ ਕਰਾਂਗੇ, ਹੋਰ ਕੌਣ ਕਰੂਗਾ? ਫਿਰ ਜਦੋਂ ਉਹਨਾਂ ਨੂੰ ਮੀਡੀਆ ਤੇ ਸਵਾਲ ਹੁੰਦੇ ਆ ਤੇ ਜਿਹੜੇ ਇਹ ਚਮਚੇ ਕੜਛੀਆਂ ਨਾ, ਇਹ ਟੋਲੇ ਬੰਨ੍ਹ ਬੰਨ੍ਹ ਕੇ ਆ ਜਾਂਦੇ ਆ ਕਰੈਕਟਰ ਸਰਟੀਫਿਕੇਟ ਦੇਣ ਬਾਅਦ 'ਚ। ਇਹ ਉਹਨਾਂ ਲੋਕਾਂ ਨੂੰ ਕਰੈਕਟਰ ਸਰਟੀਫਿਕੇਟ ਵੰਡਦੇ ਆ। ਨਾ ਤਾਂ ਮੈਨੂੰ ਕਿਸੇ ਤੋਂ ਕਰੈਕਟਰ ਸਰਟੀਫਿਕੇਟ ਚਾਹੀਦਾ, ਨਾ ਮੈਨੂੰ ਲੋੜ ਆ। ਜਿਹੜੇ ਚੰਗੇ ਘਰਾਣੇ ਦੇ ਆ ਨਾ, ਨਾ ਤਾਂ ਮੈਂ ਤੁਹਾਡੇ ਤੋਂ ਕਿਸੇ ਦਾ ਰਿਸ਼ਤਾ ਮੰਗਿਆ ਤੇ ਨਾ ਮੈਂ ਕਰਨ ਆਈ ਆ ਤੁਹਾਨੂੰ। ਆਪਦੇ ਸਰਟੀਫਿਕੇਟ ਆਪਦੇ ਕੋਲੇ ਰੱਖੋ, ਉੱਚੇ ਘਰਾਣੇ ਵਾਲੇ ਉੱਚੇ ਘਰਾਣਿਆਂ ਨਾਲ ਯਾਰੀਆਂ ਨਿਭਾਓ। ਮੈਂ ਤਾਂ ਅੱਜ ਵੀ ਉਹਨਾਂ ਲੋਕਾਂ ਦੇ ਹੱਕ 'ਚ ਖੜ੍ਹੀ ਹਾਂ, ਕੱਲ੍ਹ ਵੀ ਖੜ੍ਹੀ ਹਾਂ ਤੇ ਆਉਣ ਵਾਲੇ ਸਮੇਂ 'ਚ ਵੀ ਖੜੂੰਗੀ, ਜਿਨ੍ਹਾਂ ਦੀ ਸੁਣਵਾਈ ਨਹੀਂ ਹੁੰਦੀ। ਸੋ ਸਾਰਿਆਂ ਨੂੰ ਜੱਗ ਜ਼ਾਹਿਰ ਆ ਵੀ ਉਹ ਨੌਜਵਾਨ ਵਿਚਾਰਾ ਇਹਨਾਂ ਦਾ ਸਤਾਇਆ ਹੋਇਆ ਗੋਲੀ ਮਾਰ ਕੇ ਮਰ ਗਿਆ। ਮਾਂ ਨੂੰ ਪੁੱਤ ਨਹੀਂ ਜਿਉਣਾ, ਦਾਦੀ ਨੂੰ ਪੋਤਾ ਨਹੀਂ ਜਿਉਣਾ। ਸਰਕਾਰਾਂ ਬਣਦੀਆਂ ਵੀ ਆਈਆਂ ਤੇ ਟੁੱਟਦੀਆਂ ਵੀ ਆਈਆਂ। ਇਹ ਵਜ਼ਾਰਤ 'ਚ ਅੱਜ ਵੀ, ਆਉਣ ਵਾਲੇ ਦਿਨਾਂ 'ਚ ਫੇਰ ਵੀ ਹੋ ਸਕਦੇ ਆ ਇਨ ਫਿਊਚਰ, ਪਰ ਮਾਪਿਆਂ ਨੂੰ ਪੁੱਤ ਨਹੀਂ ਮਿਲਣਾ। ਆ ਜਿਹੜੇ ਚਮਚੇ ਆਣ ਆਣ ਕੇ ਕਮੈਂਟ ਕਰਦੇ ਆ ਨਾ ਗਲਤ, ਉਹਨਾਂ ਨੂੰ ਮੇਰੀ ਇੱਕ ਤਕੀਦ ਆ, ਜਿੱਦੇ ਤੁਹਾਡੇ ਤੇ ਕੇਸ ਪੈ ਗਏ ਨਾ, ਇਹਨਾਂ 'ਚੋਂ ਇੱਕ ਵੀ ਲੀਡਰ ਨੇ ਤੁਹਾਡੇ ਮਗਰ ਕਚਹਿਰੀਆਂ 'ਚ ਨਹੀਂ ਆਉਣਾਗਾ। ਇੱਕ ਵੀ ਲੀਡਰ ਨੇ ਤੁਹਾਨੂੰ ਆਪਦੀ ਗੱਡੀ 'ਚ ਪਾ ਕੇ ਨਹੀਂ ਲਿਜਾਣਾ ਵੀ ਲੈ ਤੇਰੇ ਤੇ 307 ਲੱਗ ਗਈ ਜਾਂ ਤੇਰੇ ਤੇ ਆਹ ਪਰਚਾ ਹੋ ਗਿਆ, ਅਸੀਂ ਆਉਂਦੇ ਆ ਤੇਰੇ ਮਗਰ। ਇਹ ਲੀਡਰ ਨਹੀਂ ਮਗਰ ਖੜ੍ਹਦੇ ਹੁੰਦੇ। ਤੇ ਨਾਲ ਤੁਹਾਨੂੰ ਮੈਂ ਇਹ ਵੀ ਦੱਸਦਾ ਵੀ ਚਮਚੇ ਕੜਛੀਆਂ ਤੁਹਾਨੂੰ ਕਿਉਂ ਕਹਿੰਦੀ ਆ ਮੈਂ, ਕਿਉਂਕਿ ਅਕਸਰ ਹੀ ਅਸੀਂ ਵਿਆਹਾਂ ਦੇ ਵਿੱਚ ਵੇਖਿਆ, ਚਮਚੇ ਘਟ ਜਾਣ, ਕੜਛੀਆਂ ਘਟ ਜਾਣ, ਅਗਲਾ ਕਹਿੰਦਾ ਚੱਲ ਕੋਈ ਗੱਲ ਨਹੀਂ, ਛੱਡ ਯਾਰ, ਚਮਚੇ ਕੜਛੀਆਂ ਹੀ ਆ, ਵੱਡੇ ਭਾਂਡੇ ਵੇਖੋ, ਵੱਡੇ ਭਾਂਡੇ ਕਿੱਥੇ ਆ? ਤੇ ਅਗਲੇ ਪਤੀਲੇ ਪਤੂਲੇ ਲੱਦ ਕੇ ਲੈ ਜਾਂਦੇ ਆ, ਬੱਠਲ ਬਾਲਟੀਆਂ, ਚਮਚਿਆਂ ਨੂੰ ਕੋਈ ਨਹੀਂ ਪੁੱਛਦਾ। ਉਹ ਗੱਲ ਆ, ਇਹਨਾਂ ਲੀਡਰਾਂ ਨੇ ਆਪਦੇ ਘਰ ਪੂਰਨੇ ਆ। ਜਿੱਦੇ ਕੋਈ ਵੀ ਗੱਲ ਬਣ ਗਈ, ਇਹ ਵਜ਼ਾਰਤ ਚੋਂ ਚਲੇ ਗਏ ਨਾ ਇਹ ਲੀਡਰ, ਉਹਦੇ ਤੁਹਾਨੂੰ ਵੀਰ ਮੇਰਿਓ ਕਿਸੇ ਨੇ ਨਹੀਂ ਪੁੱਛਣਾ। ਇਹਨਾਂ ਪਿੱਛੇ ਨਾ ਲੜਿਆ ਕਰੋ, ਨਾ ਪਿੰਡਾਂ 'ਚ ਧੜੇਬਾਜ਼ੀਆਂ ਖੜ੍ਹੀਆਂ ਕਰਿਆ ਕਰੋ, ਨਾ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਗਲਤ ਕਮੈਂਟ ਕਰਿਆ ਕਰੋ, ਕਿਉਂਕਿ ਇਹ ਅੱਜ ਸਰਕਾਰਾਂ 'ਚ ਹੈ, ਕੱਲ੍ਹ ਨਹੀਂ ਹੈ। ਪਰ ਇਹ ਜਿਹੜੀਆਂ ਧੀਆਂ ਭੈਣਾਂ, ਇਹਨਾਂ ਨੇ ਸਦਾ ਤੁਹਾਡੇ ਨਾਲ ਖੜ੍ਹਨਾ। ਇਹਨਾਂ ਲੀਡਰਾਂ ਦੇ ਮਗਰ ਲੱਗ ਕੇ ਨਾ, ਇਹਨਾਂ ਦੇ ਸਪੋਰਟਰ ਬਣ ਕੇ ਦੂਜਿਆਂ ਨੂੰ ਮਾੜੇ ਕਮੈਂਟ ਨਾ ਕਰਿਆ ਕਰੋ। ਚਾਹੀਦਾ ਤਾਂ ਤੁਹਾਨੂੰ ਇਹ ਆ, ਜਿਹੜਾ ਲੀਡਰ ਤੁਸੀਂ ਚੁਣਿਆ ਨਾ, ਉਹ ਲੀਡਰ ਨੂੰ ਤੁਸੀਂ ਆਪ ਸਵਾਲ ਕਰੋ, ਕਿਉਂਕਿ ਉਹ ਤੁਹਾਡਾ ਚੁਣਿਆ ਹੋਇਆ ਨੁਮਾਇੰਦਾ। ਹੋਰ ਕਿਸੇ ਨੂੰ ਤਾਂ ਲੋੜ ਹੀ ਨਾ ਪਵੇ ਉਹਨਾਂ ਨੂੰ ਸਵਾਲ ਕਰਨ ਦੀ। ਪਰ ਅਫਸੋਸ ਕਿ ਜਿਹੜਾ IT wing ਵੁੰਗ ਬਣਾ ਕੇ ਤੁਸੀਂ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਮਾਨਸਿਕ ਤੌਰ ਤੇ ਡੇਗਣਾ ਚਾਹੁੰਦੇ ਆ। ਕੋਈ ਨਹੀਂ ਡਿੱਗਦਾ ਵੀਰੇ, ਕੁੱਤਿਆਂ ਦਾ ਕੰਮ ਆ ਭੌਂਕਣਾ। ਕੁੱਤੇ ਭੌਂਕਦੇ ਜਾਂਦੇ ਆ, ਹਾਥੀ ਮਸਤ ਚਾਲ ਜਾਂਦੇ ਆ।
ਜੇ ਫਿਰ ਉਹ ਇਹਨਾਂ ਕੁੱਤਿਆਂ ਦੇ ਮਗਰ ਲੱਗਣ ਲੱਗ ਜਾਣ ਤੇ ਉਹ ਤਾਂ ਚਾਰ ਕਦਮ ਨਾ ਤੁਰਨ। ਸੋ ਇਹ ਉਹਨਾਂ ਲੋਕਾਂ ਲਈ ਆ ਜਿਹੜੇ ਲੋਕ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਗਲਤ ਕਮੈਂਟ ਕਰਦੇ ਨੇ, ਖਾਸ ਤੌਰ ਤੇ ਸਰਕਾਰ ਦੇ ਉੱਤੇ ਪਾਈਆਂ ਹੋਈਆਂ ਵੀਡੀਓਆਂ ਤੇ ਗਲਤ ਕਮੈਂਟ ਆਉਂਦੇ ਨੇ। ਨਾਲ ਮੈਂ ਇੱਕ ਗੱਲ ਹੋਰ ਕਹਿ ਦਾਂ, ਇਸ ਤੋਂ ਅੱਗੇ ਮੈਨੂੰ ਇਹ ਵੀ ਫਰਕ ਨਹੀਂ ਪੈਣਾ, ਜਿੰਨੇ ਮਰਜ਼ੀ ਚਮਚੇ ਕੜਛੀਆਂ ਇਕੱਠੇ ਹੋ ਹੋ ਮੀਡੀਆ ਦੇ ਉੱਤੇ ਕਮੈਂਟ ਕਰ ਲਓ, ਮੈਨੂੰ ਕੋਈ ਫਰਕ ਨਹੀਂ ਪੈਣਾ। ਕਿਉਂਕਿ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ, ਜਿਹਦੇ ਤੇ ਹੱਥ ਪ੍ਰਮਾਤਮਾ ਦਾ ਨਾ, ਜਿੰਨੀ ਦੇਰ ਤੱਕ ਮਹਾਰਾਜ ਨੇ ਮੇਰੀ ਆਵਾਜ਼ ਬੁਲੰਦ ਕਰਨੀ, ਮੇਰੇ ਸਿਰ ਤੇ ਹੱਥ ਰੱਖਣਾ, ਲੋਕਾਂ ਦੀ ਸੇਵਾ ਮੇਰੇ ਤੋਂ ਲੈਣੀ, ਉਨੀ ਦੇਰ ਲੈਣੀ ਆ। ਜਿੱਦੇ ਉਹਦੀ ਰਜ਼ਾ 'ਚ ਨਾ ਹੋਇਆ, ਉਦੇ ਤਿਲ ਨਹੀਂ, ਇੱਕ ਕਦਮ ਨਹੀਂ ਰਮਨਦੀਪ ਘਰ ਤੋਂ ਪੁੱਟ ਸਕਦੀ। ਸੋ ਜਿੰਨੀ ਦੇਰ ਤੱਕ ਮੇਰਾ ਬਾਬਾ ਨਾਨਕ ਮੇਰੇ ਨਾਲ ਆ, ਉਨੀ ਦੇਰ ਤੱਕ ਤਾਂ ਭਰਾਵੋ ਤੁਹਾਡੇ ਗਲਤ ਕਮੈਂਟਾਂ ਨਾਲ ਮੈਂ ਦਬਦੀ ਨਹੀਂ। ਮਤ ਇਹ ਸੋਚੋ ਵੀ ਮੈਂ ਤੁਹਾਡੀਆਂ ਆਈਡੀਆਂ ਦੇ ਸ਼ਾਰਟ ਲੈ ਕੇ ਤੁਹਾਨੂੰ ਫੇਮ ਦਿਵਾਉਂਗੀ, ਕਿਉਂਕਿ ਇੱਥੋਂ ਤੁਹਾਡੀ ਪੈਦਾਇਸ਼ ਤੇ ਸਵਾਲ ਉੱਠਣੇ ਆ, ਤੁਹਾਡੀ ਪਰਵਰਿਸ਼ ਕਰਨ ਵਾਲੀ ਮਾਂ ਤੇ ਸਵਾਲ ਉੱਠਣੇ ਆ ਕਿ ਕਿਹੜੀ ਮਾਂ ਦੀ ਕੁੱਖੋਂ ਕਿੱਦਾਂ ਦੇ ਜਾਏ ਹੋ। ਇੱਥੋਂ ਤੁਹਾਡੇ ਸੰਸਕਾਰ ਝਲਕਣੇ ਆ ਕਿ ਤੁਸੀਂ ਕਿਹੋ ਜਿਹੀ ਵਿਰਾਸਤ ਦੇ ਮਾਲਕ ਹੋ। ਕਿਸੇ ਦੀ ਧੀ ਭੈਣ ਨੂੰ ਆਈਡੀ ਲੌਕ ਕਰਕੇ, ਗਲਤ ਕਮੈਂਟ ਕਰਕੇ ਤੁਸੀਂ ਸ਼ੇਰ ਨਹੀਂ ਬਣ ਜਾਂਦੇ, ਗਿੱਦੜਾਂ ਦਾ ਗਿੱਦੜ ਹੀ ਰਹਿਣਾ ਤੁਸੀਂ। ਸੋ ਇਹਨਾਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਿਆ ਜੇ। ਬਾਕੀ ਹਾਂ, ਮੈਂ ਕਿਸੇ ਨੂੰ ਸੋਸ਼ਲ ਮੀਡੀਆ ਤੇ ਆਣ ਕੇ ਕਮੈਂਟ ਦੇ ਥੱਲੇ ਰਿਪਲਾਈ ਨਹੀਂ ਕਰੂੰਗੀ। ਮੈਂ ਸਾਈਬਰ ਕ੍ਰਾਈਮ ਦੇ ਥਰੂ ਜੋ ਬਣਦੀ ਕਾਰਵਾਈ ਉਹ ਕਰੂੰਗੀ। ਜਿਵੇਂ ਲੁਧਿਆਣੇ ਤੋਂ ਚੁਕਾ ਕੇ ਲਿਆਂਦਾ ਸੀ ਨਾ ਕਮੈਂਟ ਗਲਤ ਕਰਨ ਵਾਲਾ, ਤੇ ਅੱਜ ਤੱਕ ਉਹਦੀ ਜ਼ਮਾਨਤ ਕਰਾਉਣ ਵਾਲਾ ਨਹੀਂ ਆਇਆ ਕੋਈ ਪਿੱਛੇ। ਤੇ ਆ ਜਿਹੜੇ ਤੁਹਾਨੂੰ ਉਂਗਲਾਂ ਦੇ ਦੇ ਕੇ ਅੱਗੇ ਕਰਦੇ ਆ, ਜ਼ਮਾਨਤ ਇਹਨਾਂ ਨੇ ਵੀ ਨਹੀਂ ਤੁਹਾਡੀ ਕਰਾਉਣੀ। ਸਮਾਂ ਜ਼ਰੂਰ ਮੈਨੂੰ ਲੱਗ ਜੂ ਤੁਹਾਡੇ ਤੱਕ ਪਹੁੰਚਣ ਨੂੰ, ਪਰ ਪਹੁੰਚ ਕੇ ਜ਼ਰੂਰ ਰਹੂੰਗੀ। ਇਹ ਚੀਜ਼ ਨੂੰ ਯਾਦ ਰੱਖਿਆ ਜੇ। ਨਾਲ ਮੇਰੀ ਫੇਰ ਬੇਨਤੀ ਆ ਕਿ ਕਦੇ ਵੀ ਆਪਦੇ ਪਿੰਡ ਦੇ ਵਿੱਚ, ਪਿੰਡ ਪਿੰਡ ਦੀ ਗੱਲ ਆ, ਇਹਨਾਂ ਲੀਡਰਾਂ ਮਗਰ ਲੱਗ ਕੇ ਆਪਦੀ ਭਾਈਚਾਰਕ ਸਾਂਝ ਨਾ ਗਵਾਓ, ਆਪਦੇ ਪਿੰਡਾਂ ਦੇ ਵਿੱਚ ਵੈਰ ਨਾ ਖੜ੍ਹੇ ਕਰੋ, ਕਿਉਂਕਿ ਇਹ 5 ਸਾਲ ਬਾਅਦ ਬਦਲਦੇ ਰਹਿਣੇ ਆ। ਤੁਹਾਡੀ ਜਿੰਨੀ ਜ਼ਿੰਦਗੀ ਆ, ਤੁਸੀਂ ਆਪਦੇ ਪਿੰਡ 'ਚ ਰਹਿਣਾ, ਇੱਕ ਦੂਜੇ ਦੇ ਨਿੱਤ ਤੁਸੀਂ ਮੱਥੇ ਲੱਗਣਾ, ਨਿੱਤ ਦੀ ਤੁਹਾਡੀ ਆਵਾਜਾਈ ਇੱਕ ਦੂਜੇ ਨਾਲ। ਸੋ ਜਿਨ੍ਹਾਂ ਲੋਕਾਂ ਨੂੰ ਇਹ ਵੀਡੀਓ ਚੰਗੀ ਲੱਗੀ, ਉਹ ਵੱਧ ਤੋਂ ਵੱਧ ਸ਼ੇਅਰ ਕਰਨ, ਆਪਣਾ YouTube channel Ramandeep Kaur Markhai ਉਹਨੂੰ ਸਬਸਕ੍ਰਾਈਬ ਕਰਨਾ। ਸੋ ਬਹੁਤ ਧੰਨਵਾਦੀ ਹਾਂ ਜਿਹੜੇ ਮੇਰੇ ਭੈਣ ਭਰਾ ਮੈਨੂੰ ਬਹੁਤ ਸਾਰਾ ਮਾਣ, ਸਤਿਕਾਰ, ਪਿਆਰ ਦਿੰਦੇ ਨੇ। ਲੜਾਈ ਇਹ ਰਮਨਦੀਪ ਦੀ ਨਹੀਂ, ਲੜਾਈ ਹਰ ਉਸ ਭੈਣ ਦੀ, ਹਰ ਉਸ ਭਰਾ ਦੀ ਹੈ ਜਿਹੜੇ ਚੰਗੇ ਸਮਾਜ ਦੀ ਸਿਰਜਣਾ ਕਰਨੀ ਚਾਹੁੰਦੇ ਆ। ਧੰਨਵਾਦ ਜੀ।